ਇਸ ਵੇਲੇ ਦੀ ਵੱਡੀ ਅਪਡੇਟ, ਸਟੀਲ ਆਯਾਤ 'ਤੇ ਤਿੰਨ ਸਾਲਾਂ ਦਾ ਟੈਰਿਫ, ਚੌਲਾਂ ਦੇ ਉਤਪਾਦਨ 'ਚ ਬਣਿਆ ਦੁਨੀਆ ਦਾ ਬਾਦਸ਼ਾਹ।
ਭਾਰਤ ਨੇ ਆਰਥਿਕ ਪੱਧਰ 'ਤੇ ਚੀਨ ਨੂੰ ਦੋਹਰਾ ਝਟਕਾ ਦਿੱਤਾ ਹੈ। ਸਰਕਾਰ ਨੇ ਸਟੀਲ ਇੰਪੋਰਟ 'ਤੇ ਤਿੰਨ ਸਾਲ ਦਾ ਟੈਰਿਫ ਲਾ ਕੇ ਘਰੇਲੂ ਉਦਯੋਗ ਮਜ਼ਬੂਤ ਕੀਤਾ ਹੈ। ਦੂਜੇ ਪਾਸੇ ਭਾਰਤ ਚੌਲਾਂ ਦੇ ਉਤਪਾਦਨ 'ਚ ਚੀਨ ਨੂੰ ਪਛਾੜ ਕੇ ਦੁਨੀਆ ਦਾ ਬਾਦਸ਼ਾਹ ਬਣ ਗਿਆ ਹੈ। ਇਹ ਕਦਮ ਭਾਰਤ ਦੀ ਆਰਥਿਕ ਤਾਕਤ ਅਤੇ ਆਤਮ ਨਿਰਭਰਤਾ ਨੂੰ ਦਰਸਾਉਂਦਾ ਹੈ। ਚੀਨੀ ਇੰਪੋਰਟ ਰੋਕਣ ਲਈ ਭਾਰਤ ਸਰਕਾਰ ਨੇ ਸਖ਼ਤ ਰੁਖ਼ ਅਪਣਾਇਆ ਹੈ। ਭਾਰਤ ਨੇ ਚੀਨ ਦੇ ਸਟੀਲ 'ਤੇ ਤਿੰਨ ਸਾਲ ਦਾ ਟੈਰਿਫ ਲਗਾਇਆ ਹੈ ਤਾਂ ਕਿ ਚੀਨ ਭਾਰਤ 'ਚ ਡੰਪਿੰਗ ਨਾ ਕਰ ਸਕੇ ਅਤੇ ਵਪਾਰ ਘਾਟਾ ਘੱਟ ਹੋ ਸਕੇ। ਵਿੱਤ ਮੰਤਰਾਲੇ ਮੁਤਾਬਕ ਕੁਝ ਸਟੀਲ ਪ੍ਰੋਡਕਟਸ 'ਤੇ ਤਿੰਨ ਸਾਲ ਲਈ ਗਿਆਰਾਂ ਤੋਂ ਬਾਰਾਂ ਪਰਸੈਂਟ ਤੱਕ ਇੰਪੋਰਟ ਡਿਊਟੀ ਲੱਗੇਗੀ। ਸਰਕਾਰ ਸਸਤੀ ਦਰਾਮਦ 'ਤੇ ਰੋਕ ਲਾਉਣਾ ਚਾਹੁੰਦੀ ਹੈ। ਇਹ ਡਿਊਟੀ ਪਹਿਲੇ ਸਾਲ ਬਾਰਾਂ ਪਰਸੈਂਟ ਤੇ ਦੂਜੇ ਸਾਲ ਗਿਆਰਾਂ ਪੁਆਇੰਟ ਪੰਜ ਪਰਸੈਂਟ ਅਤੇ ਤੀਜੇ ਸਾਲ ਗਿਆਰਾਂ ਪਰਸੈਂਟ ਹੋਵੇਗੀ। ਕੁਝ ਦੇਸ਼ਾਂ ਨੂੰ ਛੋਟ ਹੈ, ਪਰ ਚੀਨ, ਵੀਅਤਨਾਮ ਅਤੇ ਨੇਪਾਲ 'ਤੇ ਇਹ ਟੈਰਿਫ ਲਾਗੂ ਹੋਵੇਗਾ। ਇਹ StainlessSteel 'ਤੇ ਵੀ ਲਾਗੂ ਨਹੀਂ ਹੋਵੇਗਾ। ਇਸਪਾਤ ਮੰਤਰਾਲਾ ਘਰੇਲੂ ਉਦਯੋਗ ਨੂੰ ਸਸਤੇ ਇੰਪੋਰਟ ਤੋਂ ਬਚਾਉਣਾ ਚਾਹੁੰਦਾ ਹੈ। ਸਰਕਾਰ ਨੇ ਪਹਿਲਾਂ ਦੋ ਸੌ ਦਿਨਾਂ ਲਈ ਬਾਰਾਂ ਪਰਸੈਂਟ ਦਾ ਟੈਰਿਫ ਲਾਇਆ ਸੀ।
ਤੇ ਇਹ ਸੀ ਜੀ ਅੱਜ ਦੀ ਮੁੱਖ ਖਬਰ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਵੇਖਣ ਦੇ ਲਈ ਜੁੜੇ ਰਹੋ Punjabi Link Media ਚੈਨਲ ਦੇ ਨਾਲ। ਧੰਨਵਾਦ।